ਲੈ ਵੀ ਅੱਜ ਤਾਂ ਧੁੱਪ ਚੜੀ, ਅੱਜ ਤਾਂ ਦਿਨ ਹੀ ਬਹੁਤ ਵਧੀਆ ਲੱਗਾ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ। ਹਰ ਸ਼ੈ ਨੇ ਆਖਰ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਂ ਬੰਦਿਆ। ਏ ਹੋ ਆ ਚੱਕ ਦੇ ਆ ਨੇਰੀਆਂ ਲਿਆ ਦੇ। ਲੈ ਵੀ ਮੈਂ ਗਰੁੱਪ 'ਚ ਸ਼ਾਮਲ ਹੋ ਗਿਆ, ਮੈਨੂੰ ਉਹਨਾਂ ਨੇ ਕੁਰਸੀ ਦੇ ਦਿੱਤੀ ਹੈ। ਕਹਿੰਦੇ ਆਰਾਮ ਨਾਲ ਬੈਠੋ, ਭੁੰਜੇ ਨਹੀਂ ਬਹਿਣਾ। ਲੈ ਵੀ ਪੱਕਾ ਹੀ ਨਵੇਂ ਗਰੁੱਪ 'ਚ ਹੋ ਗਿਆ। ਉਹਨਾਂ ਨੇ ਢੋਲਕੀ ਵੀ ਫੜਾਤੀ ਹੈ। Thank you so much. Thank you so much. Thank you so much. Om ਨਮः My pleasure. ਲੈ ਵੀ ਬੰਦੇ ਘੈਂਟ ਸੀ, ਬਹੁਤ ਨਿਆਰਾ ਆਇਆ। ਉਹਨਾਂ ਨੇ ਮੈਨੂੰ ਆਪਣੇ ਢੋਲਕੀਆਂ ਛੱਡ ਦਿੱਤੇ ਵਜਾਉਣ ਨੂੰ, ਮੈਂ ਵਜਾਏ। ਕਹਿੰਦੇ ਜੁਆਇਨ ਦਾ ਗਰੁੱਪ। ਮੈਂ ਹੁਣ ਗਰੁੱਪ ਕਿਵੇਂ ਜੁਆਇਨ ਕਰ ਲਾਂ, ਮੇਰਾ ਆਪਦਾ ਵੀ ਗਰੁੱਪ ਹੈ। ਤੇ ਪਰ ਘੈਂਟ ਸੀ ਯਾਰ ਬੰਦੇ, ਬਹੁਤ ਨਿਆਰਾ ਆਇਆ। ਬੰਦਾ ਇੱਥੇ ਦੁਨੀਆ ਤੇ ਇਕੱਲਾ ਆਇਆ ਤੇ ਇਕੱਲੇ ਨੇ ਚੱਲ ਜਾਣਾ। Go on the solo trip, guys. ਉੱਪਰ ਰੱਬ, ਥੱਲੇ ਮੈਂ। ਬਹੁਤ ਹੀ ਪਿਆਰੀ ਰੋਡ ਹੈ। Look at this beauty, bro, look. ਜਾ ਕੇ ਸੁੜਕ ਵਾਲਾ ਦੁੱਧ ਪੀਣਾ ਤੇ ਜਿਹੜੀ ਰੈਮਡੀ ਬਣਾਈ ਆ ਜ਼ੁਕਾਮ ਵਾਲੀ, ਉਹ ਇੱਕ ਵਾਰੀ ਸੇਫਟੀ ਨੈਟ ਖਾ ਲੈਣੀ ਹੈ ਬਸ। ਵਿਊ ਬਹੁਤ ਘੈਂਟ ਆ। ਤੇ ਉਧਰ ਕਦੋਂ ਜਾਂਦਾ ਕੈਮਰਾ? ਓਏ ਬਾਂਦਰ ਜਿਹਾ।